ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਐਸੇ ਪਿੰਡ ਦੇ ਵਿੱਚ ਲੈ ਕੇ ਆਏ ਹਾਂ ਜੋ ਕਿ ਗੁਰਦਾਸਪੁਰ ਸ਼ਹਿਰ ਦਾ ਜਿਹੜਾ ਆ ਮਾਣਮੱਤਾ ਪਿੰਡ ਆ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦਾ ਸ਼ਹਿਰ ਦਾ ਜਿਹੜਾ ਮਾਣਮੱਤਾ ਪਿੰਡ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਅ, ਸੁਣਨ ਚ ਆਉਂਦਾ ਆ ਕਿ ਇਹ ਪਿੰਡ ਜਿਹੜਾ ਆ ਕਾਫੀ ਪਿੰਡਾਂ ਦੇ ਨਾਲੋਂ ਬਹੁਤ ਵਧੀਆ ਡਿਵੈਲਪ ਪਿੰਡ ਆ, ਬਹੁਤ ਜ਼ਿਆਦਾ। ਜੇ ਆਪਾਂ ਇਹਨਾਂ ਨੂੰ ਕਹੀਏ ਪੰਜਾਬੀ 'ਚ ਸਿੱਧੇ ਸਿੱਧੇ ਲਫ਼ਜ਼ਾਂ 'ਚ ਕਿ ਕਰੋੜਪਤੀ ਪਿੰਡ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇੱਥੇ ਮਿਹਨਤਕਸ਼ ਲੋਕ ਨੇ, ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਦੇ ਜਿਹੜੇ ਆ ਮਿਹਨਤ ਕਰਕੇ ਤੇ ਅੱਗੇ ਵਧਦੇ ਪਏ ਨੇ ਤੇ ਮਿਹਨਤ ਦੇ ਨਾਲ ਹੀ ਉਹਨਾਂ ਨੇ ਆਪਣੇ ਪਿੰਡ ਨੂੰ ਸੋਹਣਾ ਸੁਚੱਜਾ ਬਣਾਇਆ ਹੋਇਆ। ਤੇ ਜੇ ਗੱਲ ਕਰ ਲਈਏ ਵੀ ਪਿੰਡ ਦਾ ਨਾਂ ਕੀ ਹੈ, ਪਿੰਡ ਦਾ ਨਾਂ ਹੈ ਜੀ ਗੋਤ ਪੋਖਰ। ਤੇ ਇਸ ਟਾਈਮ ਗੋਤ ਪੋਖਰ ਦੇ ਵਿੱਚ ਅਸੀਂ ਪਹੁੰਚੇ ਆ। ਪਹੁੰਚੇ ਕਿਉਂ ਆ, ਉਹਦੇ ਤੇ ਵੀ ਗੱਲਬਾਤ ਕਰਦੇ ਆ ਕਿ ਗੋਤ ਪੋਖਰ ਦੇ ਵਿੱਚ ਇੱਕ ਛਿੰਝ ਮੇਲਾ ਕਰਵਾਇਆ ਜਾਂਦਾ ਆ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਦੇ ਵਿੱਚ। ਤੇ ਛਿੰਝ ਮੇਲਾ ਜਿਹੜਾ ਆ ਉਹ ਬਾਈ ਤਰੀਕ ਨੂੰ, ਜਿਹੜਾ ਪਰਸੋਂ ਐਤਵਾਰ ਨੂੰ ਜਿਹੜਾ ਆ ਮੇਲਾ ਇਸ ਜਗ੍ਹਾ ਤੇ ਕਰਵਾਇਆ ਜਾ ਰਿਹਾ ਆ। ਸਾਰੀ ਟੀਮ ਜਿਹੜੀ ਏ ਸਾਡੇ ਨਾਲ ਇੱਥੇ ਮੌਜੂਦ ਆ, ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਨਜ਼ਦੀਕ ਆ ਜਾਣ ਅ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ- ਇਸ ਮੇਲੇ ਬਾਰੇ ਕੀ ਕੀ ਕਹਿਣਾ ਚਾਹੋਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਨੌਜਵਾਨ ਵੀਰਾਂ ਨੇ ਬਹੁਤ ਹੀ ਵਧੀਆ ਉਪਰਾਲਾ ਸੋਚਿਆ। ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਨਾਂ ਤੇ ਇੱਥੇ ਛਿੰਝ ਮੇਲਾ ਕਰਾਉਣ ਜਾ ਰਹੇ ਆ, ਜੋ ਕਿ ਬਾਈ ਤਰੀਕ ਹੋਣਾ ਹੈ। ਕਾਫੀ ਵੱਡੀਆਂ ਟੀਮਾਂ ਇੱਥੇ ਕਬੱਡੀ ਦੀਆਂ ਵੀ ਆ ਰਹੀਆਂ ਵਾ, ਕੁਸ਼ਤੀ ਦੇ ਪਲੇਅਰ ਵੀ ਆ ਰਹੇ ਆ, ਗਾਉਣ ਵਾਲੇ ਵੀ ਮੰਗਾ ਰਹੇ ਆ ਤੇ ਕਾਫੀ ਵਧੀਆ ਪ੍ਰੋਗਰਾਮ, ਜਿਨ੍ਹਾਂ ਵਿੱਚ ਮੇਨ ਸਾਡੇ ਕੁਲਦੀਪ ਸਿੰਘ ਉਰਫ ਬਿੱਲਾ, ਗੁਰਜੀਤ ਸਿੰਘ ਉਰਫ ਨੋਨੂ, ਜਿਹੜੇ ਇਹ ਛਿੰਝ ਦੇ ਮੁੱਖ ਸੇਵਾਦਾਰ ਆ, ਇਹੋ ਹੀ ਸਾਰਾ ਖਰਚਾ ਕਰ ਰਹੇ ਆ। ਬਾਕੀ ਨੌਜਵਾਨ ਨੌਜਵਾਨ ਵੀਰ ਸਾਡੇ ਜਿਹੜੇ ਪਿੰਡ ਦੇ ਵੀ ਆ, ਉਹ ਵੀ ਸਹਿਯੋਗ ਦੇ ਰਹੇ ਆ। ਜਿਹੜੇ ਐਨ ਆਰ ਆਈ ਵੀਰ ਬਾਹਰ ਵਿਦੇਸ਼ਾਂ 'ਚ ਬੈਠੇ ਆ, ਉਹ ਵੀ ਇਹਨਾਂ ਦਾ ਪੂਰਾ ਸਹਿਯੋਗ ਦੇ ਰਹੇ ਆ। ਇਹ ਆਪਣੇ ਸਿਰ ਦੇ ਉੱਤੇ ਸਾਰੇ ਕਾਰੋਬਾਰ ਕਰ ਰਹੇ ਆ ਤੇ ਅਸੀਂ ਇਹਨਾਂ ਨੂੰ ਸ਼ਾਬਾਸ਼ੀ ਦਿੰਦੇ ਆ, ਨੌਜਵਾਨ ਵੀਰਾਂ ਨੂੰ ਵੀ ਤੇ ਇਹਨਾਂ ਨੂੰ ਬਿੱਲੇ ਹੋਣਾਂ ਨੂੰ ਵੀ, ਵੀ ਚਲੋ ਬਹੁਤ ਵਧੀਆ ਉਪਰਾਲਾ। ਇੱਕ ਤਾਂ ਨਸ਼ੇ ਪੱਤੇ ਤੋਂ ਲੋਕੀ ਹਟ ਕੇ ਗੇਮਾਂ ਵਾਲੇ ਪਾਸੇ ਆਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬੱਚਿਆਂ ਦਾ ਸੁਧਾਰ ਹੋਏਗਾ। ਅਸੀਂ ਇਹ ਅਸੀਂ ਇਹ ਗੱਲ ਦੇ ਨਾਲ ਬਹੁਤ ਖੁਸ਼ ਹਾਂ।
ਸਰ, ਜਿਵੇਂ ਕਿ ਪਿੰਡਾਂ ਦੇ ਵਿੱਚ ਨੌਜਵਾਨੀ ਨੂੰ ਉਤਸ਼ਾਹਿਤ ਕਰਨ ਵਾਸਤੇ ਇਹੋ ਜਿਹੇ ਮੇਲੇ ਹੋਣੇ ਚਾਹੀਦੇ ਆ, ਤੁਸੀਂ ਐਜ ਏ ਬਤੌਰ ਸਰਪੰਚ ਜੇ ਪਿੰਡ ਦੇ ਵਿੱਚ ਅ, ਕਿਵੇਂ ਲੱਗਦਾ ਵੀ ਤੁਹਾਡੇ ਆਸੇ-ਪਾਸੇ ਦੋ ਨੌਜਵਾਨ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਪਿੰਡ ਨੂੰ ਜਿਹੜਾ ਵਧੀਆ ਤਰੀਕੇ ਨਾਲ ਉੱਤੇ ਚੁੱਕਣ ਦੀ ਕੋਸ਼ਿਸ਼ ਕਰ?
ਮੈਂ ਤਾਂ ਵੇਖੋ ਜੀ ਬ- ਕੁਲਦੀਪ ਸਿੰਘ ਬਿੱਲਾ, ਇਹਨਾਂ ਨੂੰ ਵੀ ਸ਼ਾਬਾਸ਼ ਦਿੰਦਾ ਵਾਂ, ਇੱਧਰ ਗੁਰਜੀਤ ਸਿੰਘ ਉਰਫ ਨੋਨੂ ਸਾਡੇ, ਬਾਕੀ ਮੇਰੇ ਪਿੰਡ ਵਾਸੀ ਸਾਰੇ ਭਰਾ ਬੱਚੇ, ਮੈਂ ਸਾਰਿਆਂ ਨੂੰ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹ ਕੰਮ ਨਾਲ ਆਪਾਂ ਸਾਰੇ ਜਣੇ ਰਲ ਕੇ ਸਹਿਯੋਗ ਦਈਏ ਇਹਨਾਂ ਨੂੰ। ਆਏ ਸਾਲ ਆਪਾਂ ਮੇਲਾ ਕਰਵਾਇਆ ਕਰੀਏ। ਜਿਹੜੇ ਹੁਣ ਵੱਡੇ ਬੱਚੇ ਆ, ਜਿਹੜੇ ਆਉਣ ਵਾਲੇ ਬੱਚੇ ਛੋਟੇ, ਉਹਨਾਂ ਨੂੰ ਵੀ ਆਦਤਾਂ ਪਾਈਏ ਗੇਮਾਂ ਦੀਆਂ ਤੇ ਉਹ ਖੇਲਣਗੇ, ਸਿਹਤ ਸਿਹਤਮੰਦ ਹੋਣਗੇ ਤੇ ਉਹਦੇ ਵਿੱਚ ਸਾਡੇ ਪਿੰਡ ਦਾ ਭਲਾ ਹੋਵੇ, ਬੱਚਿਆਂ ਦਾ ਭਲਾ ਹੋਏਗਾ।
ਅ, ਮੇਲਾ ਜਿਹੜਾ ਆ ਪਿਛਲੇ ਕਿੰਨੇ ਸਮੇਂ ਤੋਂ ਕਰਵਾਇਆ ਜਾ ਰਿਹਾ?
ਇਹ ਪਹਿਲਾਂ ਤੇ ਕਰਵਾਇਆ ਸੀ ਜੀ, ਇੱਕ ਸਾਲ ਅਸੀਂ ਕਰਵਾਇਆ ਸੀ, ਉਹਦੇ ਬਾਅਦ ਕਰੋਨਾ ਚੱਲ ਪਿਆ, ਕਹਿੰਦੇ ਇਕੱਠੇ ਨਹੀਂ ਹੋਣ ਦੇਣਾ, ਦੋ ਕੁ ਸਾਲ ਦਾ ਗੈਪ ਪਿਆ ਵਾ, ਐਤਕਾਂ ਫੇਰ ਕਰਵਾ ਰਹੇ ਤੇ ਹੁਣ ਤਕਰੀਬਨ ਹਰ ਸਾਲ ਹੀ ਕਰਾਇਆ ਕਰਾਂਗੇ।
ਐਤਕੀ ਮੇਲੇ ਦੇ ਵਿੱਚ ਵਿੱਚ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਜਾ?
ਐਤਕਾਂ ਵੇਖੋ ਜੀ, ਕਬੱਡੀ ਦੀਆਂ ਚਾਰ ਟੀਮਾਂ ਆਉਣੀਆਂ ਵਾ, ਇੰਟਰਨੈਸ਼ਨਲ ਪਲੇਅਰ ਵੀ ਆਉਣੇ ਆ ਤੇ ਗਾਉਣ ਵਾਲੇ ਵੀ ਆਉਣੇ ਆ, ਇੱਕ ਲੜਕੀਆਂ ਦੀ ਟੀਮ ਆ, ਕੁਸ਼ਤੀਆਂ ਵਾਲੇ ਪਹਿਲਵਾਨ ਪਹਿਲਵਾਨ ਆ ਜਿਹੜੇ ਉਹ ਵੀ ਆ ਰਹੇ ਆ। ਆਪਣੇ ਹਿਸਾਬ ਨਾਲ ਹੀ ਵਧੀਆ ਕਰਾ ਰਹੇ ਆ ਜੀ।
ਤੇ ਅ, ਕੁਸ਼ਤੀਆਂ ਕਿੰਨੇ ਗਰੁੱਪਾਂ ਦੇ ਵਿੱਚ ਆ?
ਕੁਸ਼ਤੀਆਂ ਕੁਸ਼ਤੀਆਂ ਚਾਰ ਪੰਜ ਗਰੁੱਪਾਂ ਦੇ ਵਿੱਚ ਆ ਜੀ।
ਠੀਕ ਹੈ ਜੀ। ਅ, ਕਿਹੜਾ ਕਲਾਕਾਰ ਆ ਰਿਹਾ?
ਇਹ ਬਾਗੀ ਬਾਗੀ ਮੇਰੇ ਖਿਆਲ ਇੱਥੋਂ ਦਾ ਵਾ, ਮੌਜਪੁਰ ਦਾ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਆ। ਉਹ ਵੀ ਸਾਨੂੰ ਬੜੇ ਮਾਣ ਵਾਲੀ ਗੱਲ ਆ ਵੀ ਸਾਡੇ ਜ਼ਿਲ੍ਹੇ ਦੇ ਬੰਦਾ ਜਿਹੜਾ ਸਾਡੇ ਪਿੰਡ 'ਚ ਗਾਉਣ ਆ ਰਿਹਾ, ਤੇ ਚਲੋ ਉਹਨਾਂ ਵਾਕ ਵੀ ਵਧੇਗੀ ਸਾਡੀ ਵੀ, ਉਹਨਾਂ ਦੀ ਵੀ ਵਧੇਗੀ।
ਅ, ਸਾਡੇ ਨਾਲ ਇਸ ਟਾਈਮ ਹੋਰ ਵੀ ਜਿਹੜੇ ਅ, ਮੁੱਖ ਬੰਦੇ ਨੇ ਜਿਹੜੇ ਕਿ ਇਸ ਮੇਲੇ ਦੇ ਭਾਰ ਨੂੰ ਲੈ ਕੇ ਚੱਲਦੇ ਪਏ ਨੇ ਤੇ ਮੇਲੇ ਨੂੰ ਜਿਹੜੀ ਇਹ ਕਰਵਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਆ। ਸਾਡੇ ਨਾਲ ਹੋਰ ਵੀ ਅ, ਭਾਈ ਸਾਹਿਬ ਜੁੜੇ ਨੇ, ਭਾਈ ਸਾਹਿਬ ਜੀ ਨਾਲ ਗੱਲਬਾਤ ਕਰ ਲੈਂਦੇ ਕਿ ਉਹ ਇਸ ਮੇਲੇ ਬਾਰੇ ਅ, ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਗੱਲ ਜ਼ਰੂਰ ਕਵਾਂਗਾ, अकेले ही चले थे मंजिल की ओर, अकेले ही चले थे मंजिल की ओर, लोग मिलते रहे और कारवां बनता रहा। ਇਹ ਇੱਕ ਸਾਡੇ ਪਿੰਡ ਦਾ, ਸਾਡੇ ਸਰਪੰਚ ਸਾਹਿਬ ਦਾ, ਸਾਰੇ ਨੌਜਵਾਨਾਂ ਦਾ ਸੁਪਨਾ ਸੀ ਕਿ ਅਸੀਂ ਪਿੰਡ ਦਾ ਨਾਮ ਜਿਹੜਾ ਹੈਗਾ ਕਿਤੇ ਨਾ ਕਿਤੇ ਅਰਸ਼ਾਂ ਤੋਂ ਫਰਸ਼ਾਂ ਤੇ ਲੈ ਕੇ ਜਾਣਾ ਹੈ। ਸੋ ਮੈਂ ਇਹ ਕਹਿੰਦਾ ਕਿ ਜੇ ਕਰਕੇ ਅਸੀਂ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਹਾਂ ਨਾ, ਸਭ ਤੋਂ ਪਹਿਲਾਂ ਫਰਜ਼ ਇਹ ਬਣਦਾ ਹੈ ਕਿ ਜਿਹੜੇ ਬੱਚੇ ਆ ਤੰਦਰੁਸਤ ਹੋਣੇ ਚਾਹੀਦੇ, ਖੇਡਾਂ ਨਾਲ ਜੁੜੇ ਹੋਣੇ ਚਾਹੀਦੇ, ਕਿਉਂਕਿ ਜੇ ਕਰਕੇ ਸਾਡਾ ਸਰੀਰ ਤੰਦਰੁਸਤ ਹੋਏਗਾ ਨਾ, ਅਸੀਂ ਹਰ ਇੱਕ ਹਰ ਇੱਕ ਜਿਹੜੀ ਲੜਾਈ ਆ ਉਹਦੇ ਨਾਲ ਲੜ ਸਕਦੇ ਹਾਂ। ਸੋ ਬੜੇ ਮਾਣ ਵਾਲੀ ਗੱਲ ਹੈ ਕਿਉਂਕਿ ਸਾਡਾ ਭਰਾ ਔਰ ਸਰਪੰਚ ਸਾਹਿਬ, ਸਾਡੇ ਭਾਜੀ ਕੁਲਦੀਪ ਸਿੰਘ ਜੀ, ਕਿਉਂਕਿ ਪ੍ਰਸ਼ੰਸਾ ਕਰਨੀ ਹੈ ਨਾ ਜਿਹੜੀ, ਉਹ ਸਭ ਤੋਂ ਵੱਡੀ ਖੁਸ਼ੀ ਦਾ ਕਾਰਨ ਹੈ। ਸਾਡੇ ਵਿੱਚ ਕਮੀਆਂ ਬਹੁਤ ਨੇ, ਪਰ ਸਭ ਤੋਂ ਵੱਡੀ ਕਮੀ ਇਹ ਹੈ ਕਿ ਅਸੀਂ ਕਿਸੇ ਦੀ ਪ੍ਰਸ਼ੰਸਾ ਨਹੀਂ ਕਰਦੇ। ਜੇ ਕਰਕੇ ਇਨਸਾਨ ਖੁਸ਼ ਰਹਿਣਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹਨੂੰ ਦੂਜਿਆਂ ਦੀ ਪ੍ਰਸ਼ੰਸਾ ਕਰਨੀ ਪਏਗੀ। ਸੋ ਇਹ ਬੜੇ ਪ੍ਰਸ਼ੰਸਾਯੋਗ ਕੰਮ ਹੈਗਾ। ਕਿਉਂ? ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਬੰਦਾ ਹਰ ਕੰਮ ਕਰੇ, ਪਰ ਬਹੁਤ ਸਾਰੇ ਬੰਦੇ ਕੋਈ ਨਾ ਕੋਈ ਕੰਮ ਜ਼ਰੂਰ ਕਰ ਸਕਦੇ ਆ। ਸੋ ਪਿੰਡ ਗੋਤਾਂ ਦੇ ਲਈ, ਪਿੰਡ ਗੁਰਦਾਸਪੁਰ ਦੇ ਲਈ ਤੇ ਮ, ਪੰਜਾਬ ਲਈ ਮਾਣ ਵਾਲੀ ਗੱਲ ਹੈ ਕਿ ਕੁਝ ਸਾਲਾਂ ਦੇ ਵਿੱਚੋਂ ਹੀ ਇਸ ਮੂਵਮੈਂਟ ਨੇ ਇੰਨਾ ਕਹਿਰ ਢਾਇਆ ਹੈ ਕਿ ਹਰ ਇੱਕ ਨੌਜਵਾਨ ਦੇ ਵਿੱਚ, ਹਰ ਇੱਕ ਪਿੰਡ ਦੇ ਜ਼ਰੇ ਜ਼ਰੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਉੱਠ ਰਹੀ ਹੈ ਤੇ ਰੋਮ ਰੋਮ ਜਿਹੜਾ ਹੈਗਾ ਇਹ ਖੁਸ਼ੀ ਨਾਲ ਝੂਮ ਰਿਹਾ ਹੈ ਕਿ ਪਿੰਡ ਗੋਤਾਂ ਤੇ ਪਿੰਡ ਗੁਰਦਾਸਪੁਰ ਦੇ ਵਿੱਚ ਇਦਾਂ ਦੇ ਨੌਜਵਾਨ ਨੇ ਜਿਹੜੇ ਪੰਜਾਬ ਦੇ ਭਲੇ ਤੇ ਪੰਜਾਬ ਦੇ ਹਿੱਤਾਂ ਦੇ ਲਈ ਅੱਗੇ ਢਾਲ ਬਣ ਕੇ ਖੜੇ ਨੇ।
ਕਿਆ ਬਾਤ ਹੈ ਜੀ, ਅ, ਬਹੁਤ ਵਧੀਆ ਜੀ। ਜੇਕਰ ਪਿੰਡ ਪਿੰਡ, ਸ਼ਹਿਰ ਸ਼ਹਿਰ ਇਦਾਂ ਦੇ ਮੇਲੇ, ਇਦਾਂ ਦੇ ਪ੍ਰੋਗਰਾਮ ਕਰਾਏ ਜਾਣ ਤੇ ਪੰਜਾਬ ਨੂੰ ਨਸ਼ਾ ਮੁਕਤ ਹੋਣ ਦੇ ਵਿੱਚ ਜਰਾ ਵੀ ਦੇਰ ਨਹੀਂ ਲੱਗਦੀ। ਅਸੀਂ ਰਾਜਨੀਤੀ ਦੇ ਵਿੱਚ ਫਸੇ ਪਏ ਆ ਕਿ ਰਾਜਨੀਤਿਕ ਪਾਰਟੀਆਂ, ਰਾਜਨੀਤਿਕ ਮੰਤਰੀ ਸੰਤਰੀ ਜਿਹੜੇ ਆ ਉਹ ਸਾਡੇ ਦੇਸ਼ ਦਾ ਬੇੜਾ ਗਰਕ ਕਰਦੇ ਪਏ ਆ, ਪਰ ਮੇਰੇ ਖਿਆਲ ਨਾਲ ਜੇਕਰ ਅਸੀਂ ਉਹਨਾਂ ਦਾ ਪਿੱਛਾ ਕਰਨਾ ਬੰਦ ਕਰ ਦਈਏ, ਖੁਦ ਇਦਾਂ ਦੇ ਪ੍ਰੋਗਰਾਮ ਕਰਨੇ ਸ਼ੁਰੂ ਕਰ ਦਈਏ, ਘਰ ਘਰ ਇਹੋ ਹੀ ਨਾਅਰਾ ਹੋਵੇ ਕਿ ਬੱਚਿਆਂ ਨੂੰ ਪੜ੍ਹਾਉਣਾ ਆ, ਬੱਚਿਆਂ ਨੂੰ ਲਿਖਾਉਣਾ ਆ ਤੇ ਬੱਚਿਆਂ ਨੂੰ ਜਿਹੜਾ ਆ ਮੋਟੀਵੇਟ ਕਰਕੇ ਖੇਡਾਂ ਵਾਲੇ ਪਾਸੇ ਪਾਉਣਾ ਆ, ਤੇ ਮੇਰੇ ਖਿਆਲ ਨਾਲ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਪੰਜਾਬ ਦੇ ਵਿੱਚੋਂ ਉਹ ਨਸ਼ਾ ਖਤਮ ਹੋ ਜਾਏਗਾ ਤੇ ਸਾਡਾ ਪੰਜਾਬ ਇੱਕ ਵਾਰੀ ਫੇਰ ਤੋਂ ਜਿਹੜਾ ਆ ਖੁਸ਼ਹਾਲ ਪੰਜਾਬ, ਸੋਨੇ ਦੀ ਚਿੜੀ ਵਰਗਾ ਬਣ ਜਾਏਗਾ। ਸਾਡੇ ਨਾਲ ਇਸ ਟਾਈਮ ਜਿਹੜੇ ਅ, ਮੇਲੇ ਦੇ ਸਰਪ੍ਰਸਤ ਨੇ ਸਾਡੇ ਨਾਲ ਅ, ਸਾਡੇ ਬਿੱਲਾ ਭਾਜੀ, ਮਾਨਯੋਗ ਬਿੱਲਾ ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ ਭਾਜੀ।
ਮੈਂ ਮੈਂ ਸਾਰੇ ਨਗਰ ਦੇ ਅੱਗੇ ਬੇਨਤੀ ਕਰਦਾ ਕਿ ਸਾਡਾ ਸ- ਸਹਿਯੋਗ ਦਿੱਤਾ ਜਾਏ ਵਧੀਆ ਢੰਗ ਨਾਲ। ਬਸ ਇਹੋ ਕਹਿਣਾ ਚਾਹੁੰਦਾ ਜੀ।
ਥੋੜੇ ਜਿਹੇ ਲਫ਼ਜ਼ਾਂ ਦੇ ਵਿੱਚ ਹੀ ਅ, ਭਾਈ ਉਹਨਾਂ ਨੇ ਕਿਹਾ ਵੀ ਨਗਰ ਦਾ ਸਹਿਯੋਗ, ਕਿਉਂਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਕਿ ਅ, ਇੱਕ ਬੰਦਾ ਕੰਮ ਕਰਦਾ ਆ ਤੇ ਦਸ ਬੰਦੇ ਉਹਦੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਆ। ਮੈਂ ਬਸ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਹੀ ਗੱਲ ਕਹਿਣੀ ਚਾਹਾਂਗਾ ਵੀ ਜੇਕਰ ਤੁਸੀਂ ਉਹ ਲੱਤਾਂ ਖਿੱਚਣੀਆਂ ਬੰਦ ਕਰ ਦਿਓ, ਪਰ ਉਹਨਾਂ ਦੀਆਂ ਲੱਤਾਂ ਫੜ ਕੇ ਤੁਸੀਂ ਵੀ ਉੱਪਰ ਨੂੰ ਚੜ੍ਹਨਾ ਸ਼ੁਰੂ ਕਰ ਦਿਓ ਤੇ ਤਰੱਕੀ ਲਾਜ਼ਮੀ ਹੈ। ਪਰ ਲੱਤਾਂ ਫੜ ਕੇ ਖਿੱਚਣ ਨਹੀਂ ਆਣੀ, ਲੱਤਾਂ ਫੜ ਕੇ ਉਹਨਾਂ ਦੇ ਨਾਲ ਤਾਂਹ ਚੜ੍ਹਨ ਦੀ ਕੋਸ਼ਿਸ਼ ਕਰਨੀ ਹੈ ਤਾਂ ਕਿ ਤੁਹਾਡਾ ਵੀ ਭਲਾ ਹੋਵੇ ਤੇ ਉਹਨਾਂ ਦਾ ਵੀ ਭਲਾ ਹੋਵੇ। ਜਿਵੇਂ ਕਿ ਸਾਡੇ ਬਿੱਲਾ ਭਾਈ ਨੇ ਕਿਹਾ ਆ ਕਿ ਪਿੰਡ ਦਾ ਸਹਿਯੋਗ ਚਾਹੀਦਾ ਆ, ਜੇ ਦੋ ਵੀਰ ਤੁਰੇ ਆ ਤੇ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਆ। ਤੇ ਜੇ ਇਦਾਂ ਦੇ ਲੋਕ ਤੁਹਾਡੇ ਵੀ ਪਿੰਡ ਚੋਂ ਨਿਕਲ ਕੇ ਅੱਗੇ ਚੱਲਦੇ ਆ, ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਉਹਨਾਂ ਦਾ ਸਾਥ ਦਿਓ, ਨਾ ਕਿ ਉਹਨਾਂ ਦਾ ਲੱਤਾਂ ਖਿੱਚ ਕੇ ਤੇ ਉਹਨਾਂ ਨੂੰ ਵੀ ਬਰਬਾਦ ਕਰਨ ਵਾਲੇ ਪਾਸੇ ਤੇ ਜਾਓ ਤੇ ਆਪ ਵੀ ਬਰਬਾਦ ਹੋਵੋ। ਸਾਡੇ ਨਾਲ ਸਾਡੇ ਨਾਲ ਸਰਦਾਰ ਜੀ ਮੌਜੂਦ ਨੇ, ਗੱਲਬਾਤ ਕਰਨੇ। ਭਾਈ, ਕੀ ਨਾਂ ਹੈ ਆਪਣਾ?
ਮੇਰਾ ਨਾਮ ਅਜੀਤ ਸਿੰਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ, ਭਾਈ ਕੁਲਦੀਪ ਸਿੰਘ, ਭਾਈ ਸਵਰਨਜੀਤ ਸਿੰਘ ਜੀ, ਭਾਈ ਆਪਣਾ ਗੁਰਜੀਤ ਸਿੰਘ ਜੀ, ਤੇ ਸਾਰੇ ਹੀ ਅਮ, ਧੰਨਵੰਤਾਂ ਦੇ ਯੋਗ ਹਨ, ਐਡੇ ਵ- ਵੱਡਾ ਕੰਮ ਕਰ ਰਹੇ ਹਨ। ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਨਗਰ ਵਿੱਚ ਕੋਈ ਐਡਾ ਵੱਡੀ ਜੋ ਛਿੰਝ ਦਾ ਮੇਲਾ ਹੋ ਰਿਹਾ ਹੈ ਤੇ ਬਾਹਰੋਂ ਵੱਡੀਆਂ ਨੈਸ਼ਨਲ ਲੈਵਲ ਤੇ ਪਲਾ- ਪਲੇਅਰ ਆ ਰਹੇ ਆ, ਕਬੱਡੀ ਦੇ ਪਲੇ ਟੀਮਾਂ ਆ ਰਹੀਆਂ ਹਨ। ਤੇ ਨਾਲੇ ਪਿਛਲੇ ਸਾਲ ਵੀ ਹੋਇਆ ਪਰ ਛੋਟੇ ਲੈਵਲ ਤੇ। ਐਤਕੀ ਇਹਨਾਂ ਨੇ ਇਹਨਾਂ ਉਪਰਾਲਾ ਐਨ ਆਰ ਆਈ ਵੀਰਾਂ ਦਾ, ਇਹਦੇ ਭਰਾ ਦਾ, ਭਾਈ ਸਾਹਿਬ ਭਾਈ ਕੁਲਦੀਪ ਸਿੰਘ ਬਿੱਲੇ ਦੇ ਬ੍ਰਦਰ ਦਾ ਜਾਂ ਭਾਈ ਨੰਨੂ ਦਾ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਤੇ ਬਹੁਤ ਸਾਨੂੰ ਖੁਸ਼ੀ ਹੈ ਕਿ ਨਗਰ ਦੀ ਇੱਦਾਂ ਚੜ੍ਹਦੀ ਕਲਾ ਰਹੇ ਤੇ ਨੌਜਵਾਨ ਇੱਧਰ ਆਉਣ ਨਸ਼ਿਆਂ ਵੱਲੋਂ ਛੱਡ ਕੇ। ਪਹਿਲੀ ਗੱਲ ਸਾਡੇ ਪਿੰਡ 'ਚ ਬਹੁਤਾ ਨਸ਼ਾ ਨਹੀਂ ਹੈ, ਕੋਈ ਨਹੀਂ ਜ਼ਿਆਦਾ ਨਹੀਂ ਹੈ, ਪਰ ਫਿਰ ਵੀ ਬੜੀ ਕਿਰਪਾ ਹੋਵੇ ਜਿਹੜਾ ਜਾ ਕੇ ਦੋ ਚਾਰ ਬੰਦੇ ਉਹ ਵੀ ਇੱਧਰ ਆ ਕੇ ਤੇ ਹੋਰ ਉਤਸ਼ਾਹਤ ਹੋਣ ਤੇ ਚੜ੍ਹਦੀ ਕਲਾ ਹੈ ਨਗਰ ਦੀ। ਬਾਬੇ ਹਸਨੇ ਦੀ ਤੇ ਧੰਨ ਬਾਬਾ ਕੁੱਲੀ ਵਾਲੇ ਦੀ ਬੜੀ ਮਿਹਰ ਹੈ ਪਿੰਡ ਤੇ। ਸਾਰਾ ਪਿੰਡ ਨਗਰ ਐਨ ਆਰ ਆਈ ਹੈ, ਫੌਜੀ ਹੈ, ਬੜੇ ਬੜੇ ਅਫਸਰ, S S P, D S P, S D M, S D O, ਪਤਾ ਨਹੀਂ ਕਿੰਨੇ ਕੁ। ਬਹੁਤ ਵੱਡਾ ਨਗਰ ਹੈ, ਇਹਦੀ ਮਹੱਤਤਾ ਨਹੀਂ ਕਰ ਸਕਦੇ ਪਿੰਡ ਦੀ। ਤੇ ਆਹ ਪਾਸੇ ਲੱਗ ਜੇ ਹੋਰ ਚੜ੍ਹਦੀ ਕਲਾ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੂਗਾ ਨਗਰ। ਇਹ ਕਰਕੇ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ ਨੇ ਬੜੇ ਹੀ ਸੋਹਣੇ ਸ਼ਬਦਾਂ ਦੇ ਨਾਲ ਜਿਹੜਾ ਆ ਪਿੰਡ ਬਾਰੇ, ਪਿੰਡ ਦੇ ਬਾਬਾ ਕੁੱਲੀ ਵਾਲਿਆਂ ਦੇ ਬਾਰੇ ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਜਿਹੜਾ ਆ ਬਿਆਨ ਕੀਤਾ ਆ। ਅ, ਗੱਲ ਕਰਦੇ ਕਰਦੇ ਸਾਡੇ ਨਾਲ ਇਸ ਟਾਈਮ ਸਰਦਾਰ ਬਲਕਾਰ ਸਿੰਘ ਜੀ ਵੀ ਜੁੜੇ ਨੇ ਤੇ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਆਪਣੇ ਲਫ਼ਜ਼ਾਂ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਮੇਲਾ ਹੋ ਰਿਹਾ, ਛਿੰਝ ਮੇਲਾ ਹੋ ਰਿਹਾ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਛਿੰਝ ਮੇਲਾ ਜੋ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਿਆਂ ਦੀ ਮਿੱਠੀ ਯਾਦ ਚ ਕਰਵਾਇਆ ਜਾ ਰਿਹਾ ਹੈ, ਇਹ ਮੇਲਾ ਪਿੰਡ ਦੇ ਬੱਚਿਆਂ ਵੱਲੋਂ, ਨੌਜਵਾਨ ਵੀਰਾਂ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਹੀ ਵੱਡਾ ਸਹਿਯੋਗ ਕੁਲਦੀਪ ਸਿੰਘ ਬਿੱਲਾ ਤੇ ਨੋਨੂ ਭਾਜੀ ਦਾ ਹੈ। ਇਹ ਸਾਰਾ ਅਰੇਂਜਮੈਂਟ ਇਹਨਾਂ ਨੇ ਕੀਤਾ ਹੋਇਆ ਵਾ ਤੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਵਾ, ਜਿਸ ਵਿੱਚ ਰੰਗਾ ਰੰਗ ਪ੍ਰੋਗਰਾਮ ਵੀ ਕਰਵਾਇਆ ਜਾ ਰਿਹਾ ਹੈ। ਬਾਗੀ ਸਿੰਗਰ ਆ ਰਿਹਾ ਹੈ। ਉਸ ਤੋਂ ਇਲਾਵਾ ਘੋਲ, ਕਬੱਡੀ ਤੇ ਕੁਸ਼ਤੀਆਂ ਵੀ ਕਰਵਾਈਆਂ ਜਾ ਰਹੀਆਂ, ਬੱਚਿਆਂ ਦੀਆਂ ਖੇਡਾਂ, ਬਜ਼ੁਰਗਾਂ ਦੀ ਕਬੱਡੀ ਟੀਮ ਵੀ ਆ ਰਹੀ ਹੈ। ਤੇ ਅਸੀਂ ਸਾਰੇ ਨੌਜਵਾਨ ਵੀਰ ਬੱਚੇ ਇਹੀ ਬੇਨਤੀ ਕਰਦੇ ਹਾਂ ਸਾਰੇ ਬੱਚਿਆਂ ਨੂੰ ਕਿ ਨਸ਼ਿਆਂ ਤੋਂ ਦੂਰ ਹੋ ਕੇ ਤੇ ਖੇਡਾਂ ਦਾ ਪੱਲਾ ਫੜੋ ਤੇ ਨਸ਼ੇ ਛੱਡੋ ਤੇ ਨਸ਼ੇ ਛੱਡ ਕੇ ਗਰਾਊਂਡ 'ਚ ਆਓ ਤੇ ਦੌੜਾਂ ਲਾਓ ਤੇ ਆਪਣਾ ਵਧੀਆ ਕਰਕੇ ਸਰੀਰ ਬਣਾਓ, ਤਾਂ ਕਿ ਸਾਡੇ ਪਿੰਡ ਦਾ ਗੋਤਪੁਕਰ ਦਾ ਨਾਂ ਉੱਚਾ ਹੋ ਸਕੇ।
ਸਾਡੇ ਨਾਲ ਹੋਰ ਵੀ ਜਿਹੜੇ ਅ, ਜਿਹੜੇ ਅ, ਬੱਚੇ ਜੁੜੇ ਹੋਏ ਨੇ। ਬੱਚੇ ਵੇਖੋ, ਅ, ਜ਼ਰੂਰਤ ਆ ਜ਼ਰੂਰਤ ਆ ਇਹੋ ਜਿਹੇ ਮੇਲੇ ਕਰਾਉਣ ਦੇ ਲਈ, ਕਿਉਂਕਿ ਜੇਕਰ ਅਸੀਂ ਬੱਚਿਆਂ ਨੂੰ ਪ੍ਰੋਤਸਾਹਿਤ ਕਰਦੇ ਆ, ਬੱਚਿਆਂ ਨੂੰ ਮੋਟੀਵੇਟ ਕਰਦੇ ਆ, ਇਸ ਉਮਰ ਤੋਂ ਬਾਅਦ ਹੀ ਜਿਹੜਾ ਆ ਵਿਗਾੜ ਪੈਂਦੀ ਹੈ ਉਮਰ ਦੇ ਵਿੱਚ। ਇਸ ਉਮਰ ਤੋਂ ਬਾਅਦ ਹੀ ਜਿਹੜੇ ਬੱਚੇ ਆ ਉਹ ਗਲਤ ਰਾਹ ਤੇ ਤੁਰ ਪੈਂਦੇ ਆ। ਇਹੋ ਉਮਰ ਦੇ ਵਿੱਚ ਜੇਕਰ ਅਸੀਂ ਬੱਚਿਆਂ ਨੂੰ ਇਸ ਪਾਸੇ, ਮੇਲਿਆਂ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਮੋੜ ਲੈਂਦੇ ਆ ਤੇ ਸ਼ਾਇਦ ਆਉਣ ਵਾਲੀ ਜਵਾਨੀ ਹੈ ਜਿਹੜੀ ਉਹ ਖੂਹ 'ਚ ਪੈਣ ਤੋਂ ਬਚ ਜਾਵੇਗੀ। ਸਾਡੇ ਨਾਲ ਬਹੁਤ ਸੋਹਣਾ ਬੱਚਾ ਆ। ਪੁੱਤ, ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਸਤਿ ਸ਼੍ਰੀ ਅਕਾਲ। ਮੈਨੂੰ ਇਸ ਉੱਤੇ ਬਹੁਤ ਜ਼ਿਆਦਾ ਮਾਣ ਹੈ ਕਿ ਸਾਡਾ ਪਿੰਡ ਇਸ ਇਸ ਛਿੰਝ ਮੇਲੇ ਦੇ ਉੱਤੇ ਆਪਣਾ ਯੋਗਦਾਨ ਦੇਣ ਦਿਆ ਵਾ ਅਤੇ ਮੈਨੂੰ ਬਹੁਤ ਮਾਣ ਹੈ ਕਿ ਸਾਡਾ ਪਿੰਡ ਅੱਗੇ ਜਾ ਕੇ ਹੋਰ ਵੀ ਜ਼ਿਆਦਾ ਤਰੱਕੀ ਕਰੇਗਾ।
ਕਿਵੇਂ ਲੱਗਦਾ ਹੈ ਜਿਹੜੇ ਤੇਰੇ ਵਰਗੇ ਹੋਰ ਵੀ ਸੋਹਣੇ ਬੱਚੇ ਆ, ਉਹਨਾਂ ਨੂੰ ਜੇ ਕੋਈ ਮੈਸੇਜ ਦੇਣਾ ਹੋਵੇ ਵੀ ਖੇਡਾਂ ਵਾਲੇ ਪਾਸੇ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਕਿ ਜਿੱਦਾਂ ਅਸੀਂ ਲਾਗੇ ਦੇ ਪਿੰਡਾਂ ਵਿੱਚ ਹੁਣ ਅਸੀਂ ਮੈਸੇਜ ਦੇ ਸਕਦੇ, ਜਿੱਦਾਂ ਫੋਨ ਰਾਹੀਂ, ਹੋਰ ਵੀ ਜਿੱਦਾਂ ਵੀਡੀਓ ਰਾਹੀਂ ਆਪਾਂ ਦੇ ਸਕਦੇ ਹਾਂ, ਅਤੇ ਮੈਨੂੰ ਬਹੁਤ ਵੱਡਾ ਮਾਣ ਹੋਊਗਾ ਕਿ ਸਾਡੇ ਪਿੰਡ ਵਿੱਚ ਇੱਦਾਂ ਦੇ ਮੇਲੇ ਹੁੰਦੇ ਆ।
ਕਿਆ ਬਾਤ ਹੈ ਜੀ, ਬਹੁਤ ਸੋਹਣੇ ਸ਼ਬਦ ਬੱਚੇ ਨੇ ਅ, ਵਰਤੇ ਨੇ ਕਿ ਬੜਾ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਇਦਾਂ ਦਾ ਮੇਲਾ ਹੋ ਰਿਹਾ ਆ ਤੇ ਆਪਾਂ ਮੈਸੇਜ ਦਿਆਂਗੇ ਆਪਣੇ ਫੋਨ ਦੇ ਥਰੂ, ਆਪਣੇ ਦੋਸਤਾਂ ਤੱਕ ਪਹੁੰਚਾਵਾਂਗੇ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਸਾਡੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਆ ਤੇ ਸਾਡੇ ਪਿੰਡ ਦਾ ਪ੍ਰੋਗਰਾਮ ਵੇਖ ਕੇ ਹੋਰ ਵੀ ਲੋਕ ਹੈ ਜਿਹੜੇ ਇਹਦੇ ਨਾਲ ਜੁੜ ਸਕਣ। ਸਾਡੇ ਨਾਲ ਨੋਨੀ ਭਾਜੀ ਪਿੱਛੇ ਪਿੱਛੇ ਲੁਕਦੇ ਪਏ ਆ, ਦੋ ਲਫ਼ਜ਼ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੋ ਕਹਿਣਾ ਚਾਹਾਂਗਾ ਕਿ ਜੋ ਛਿੰਝ ਮੇਲਾ ਕਰਾਇਆ ਜਾ- ਜਾ ਰਿਹਾ ਹੈ, ਇਹ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਕਰਾਇਆ ਜਾ ਰਿਹਾ ਹੈ ਕਿ ਬੱਚੇ ਨਸ਼ੇ ਵਾਲੇ ਛੱਡ ਕੇ ਤੇ ਆਪਣੀ ਜਵਾਨੀ ਬਾਰੇ ਦੇਖਣ, ਕਿ ਨਸ਼ਿਆਂ ਦੀ ਲਤ ਤੋਂ ਦੂਰ ਹੋਣ। ਅਸੀਂ ਕਰਾਂਗੇ ਕੁਛ ਤਾਂ ਬੱਚੇ ਸਾਡੇ ਵੱਲ ਦੇਖਣਗੇ। ਜੇ ਆਪਾਂ ਕਰਾਂਗੇ ਇੰਨੇ ਕੱਖ ਤੇ ਬੱਚਿਆਂ ਨੇ ਤਾਂ ਪੁੱਠੇ ਰਸਤੇ ਜਾਣਾ ਹੀ ਹੈ। ਤੇ ਜੋ ਵੀ ਛਿੰਝ ਮੇਲਾ ਕਰਾ ਰਹੇ ਆ ਆਪਾਂ, ਉਹਦੇ ਵਿੱਚ ਪੂਰਾ ਪ੍ਰਬੰਧ ਹੈ ਬੱਚਿਆਂ ਦਾ, ਬੀਬੀਆਂ ਨੂੰ ਬੈਠਣ ਦਾ ਅਲੱਗ ਪ੍ਰਬੰਧ ਹੈ, ਮ- ਬਜ਼ੁਰਗਾਂ ਦਾ ਅਲੱਗ ਪ੍ਰਬੰਧ ਕੀਤਾ ਹੋਇਆ ਵਾ। ਜੋ ਵੀ ਅਰੇਂਜਮੈਂਟ ਹੈ, ਸਭ ਅਲੱਗ-ਅਲੱਗ ਚੀਜ਼ਾਂ ਹੋਈਆਂ ਨੇ ਸਰ ਇਸ ਇਸ ਵਿੱਚ।
ਅ, ਕਿੰਨੇ ਕਲਾਕਾਰ ਆ ਰਹੇ ਆ?
ਇਸ ਸਿੰਗਰ ਆ ਰਿਹਾ ਬਾਗੀ।
ਬਾਗੀ ਤੋਂ ਇਲਾਵਾ ਹੋਰ ਕੀ ਕੀ ਪ੍ਰੋਗਰਾਮ?
ਇੱਥੇ ਗੁਰੂ ਕਾ ਲੰਗਰ ਤੁਰਤ ਵਰਤੇਗਾ, ਜੋ ਵੀ ਆ ਪਾਣੀ ਵਗੈਰਾ ਸਭ ਕੁਝ ਫੈਸਿਲਿਟੀਆਂ ਦੇਵਾਂਗੇ ਆਪਾਂ ਇਹਦੇ ਵਿੱਚ।
ਕਬੱਡੀ ਕਰਾਈ ਜਾਏਗੀ ਪੂਰੀ।
ਜਾਏਗੀ। ਅ, ਤੁਹਾਨੂੰ ਦੱਸ ਦਈਏ ਕਿ ਅ, ਇੱਥੇ ਜਿਹੜੇ ਸਿੰਗਰ ਪਹੁੰਚ ਰਹੇ ਆ, ਉਹ ਪਹੁੰਚ ਰਹੇ ਆ ਬਾਗੀ ਜੀ, ਅ, ਮਾਣ ਮੱਤੇ ਨੇ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ, ਬਹੁਤ ਸੋਹਣਾ ਗਾਉਂਦੇ ਨੇ, ਉਹ ਪਹੁੰਚ ਰਹੇ ਆ। ਇਸ ਛਿੰਝ ਮੇਲੇ ਦਾ ਸ਼ਿੰਗਾਰ ਬਣਨਗੇ। ਸਟਾਰਟ ਤੇ ਬਾਰਾਂ ਤੋਂ ਚਾਰ ਤੇ ਚਾਰ ਵਜੇ ਤੋਂ ਬਾਅਦ ਜਿਹੜਾ ਆ ਅ, ਛਿੰਝ ਜਿਹਨੂੰ ਆਪਾਂ ਕਹਿੰਦੇ ਆ ਅ, ਕਬੱਡੀ ਜਾਂ ਫਿਰ ਜਿਹੜੀ ਘੋਲ ਜਿਹੜੇ ਹੋਣੇ ਸ਼ੁਰੂ ਹੋ ਜਾਣਗੇ ਤੇ ਸ਼ਾਮ ਤੱਕ ਜਿਹੜਾ ਆ ਇਹ ਪ੍ਰੋਗਰਾਮ ਚੱਲਦਾ ਰਹੇਗਾ। ਲਗਾਤਾਰ ਤੁਸੀਂ ਜਿਹੜਾ DPC Punjabi ਦੇ ਉੱਤੇ ਬਣੇ ਹੋਏ ਹੋ, ਇਹ ਚੀਜ਼ ਵੇਖ ਕੇ ਸਾਨੂੰ ਵੀ ਬਹੁਤ ਵਧੀਆ ਲੱਗਾ ਕਿ ਪਿੰਡਾਂ ਦੇ ਵਿੱਚ ਇਹੋ ਐਸੇ ਪ੍ਰੋਗਰਾਮ ਕਰਾਏ ਜਾ ਰਹੇ ਆ ਜਿਹੜੇ ਕਿ ਬੱਚਿਆਂ ਨੂੰ ਡੀਮੋਟੀਵੇਟ ਹੋਣ ਤੋਂ ਬਚਾਉਂਦੇ ਨੇ ਤੇ ਮੋਟੀਵੇਟ ਕਰਨ ਦੇ ਵਿੱਚ ਜਿਹੜੇ ਆ ਅ, ਅੱਗੇ ਵਧਾਉਂਦੇ ਨੇ। ਮੈਂ ਇਹੀ ਕਹਿਣਾ ਚਾਹਾਂਗਾ ਕਿ ਜੇਕਰ ਤੁਸੀਂ ਵੀ ਇਹ ਪ੍ਰੋਗਰਾਮ ਦੇਖਦੇ ਪਏ ਹੋ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਭਾਵੇਂ ਛੋਟੇ ਛੋਟੇ ਪ੍ਰੋਗਰਾਮ ਹੀ ਕਰਾਓ, ਪਰ ਬੱਚਿਆਂ ਨੂੰ ਖੇਡਾਂ ਵੱਲ ਪ੍ਰੋਤਸਾਹਿਤ ਜ਼ਰੂਰ ਕਰੋ ਤਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਜਿਹੜਾ ਆ ਨਸ਼ੇ ਦਾ ਕੋਹੜ ਜਲਦ ਤੋਂ ਜਲਦ ਖਤਮ ਹੋ ਸਕੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ Dharm G ਡੀਪੀ।